ਟੈਂ ਟੈਂ, ਮਹਾਰਾਜਾ ਪ੍ਰਤਾਪ ਸਿੰਘ ਪਧਾਰ ਰਹੇ ਹੈਂ।
ਮੈਂ ਵੀ ਕਹਿ ਰਹੀ, ਮੈਂ ਅਕਬਰ ਵਾਲੀ ਕੋਟੀ ਆਪਾਂ ਪਾ ਲਈ ਏ। ਬਸ ਹੁਣ ਆਪਾਂ ਸਾਰਾ ਦਿਨ ਚੱਲ ਸੋ ਚੱਲ ਆ। ਹੈਂ? ਗੁੱਡ ਮਾਰਨਿੰਗ ਜੀ ਸਾਰਿਆਂ ਨੂੰ।
ਤੇ ਗੁੱਡ ਮਾਰਨਿੰਗ ਜੀ ਮੇਰੇ ਵੱਲੋਂ ਵੀ ਸਾਰਿਆਂ ਨੂੰ।
ਤੇ ਅੱਜ ਦਿਨ ਬਹੁਤ ਸੋਹਣਾ ਚੜ੍ਹਿਆ ਜੀ, ਮੌਸਮ ਬਹੁਤ ਸੋਹਣਾ ਅੱਜ ਸਾਫ਼ ਹੋ ਗਿਆ। ਮੀਂਹ ਪੈਣ ਨਾਲ ਨਾ ਵਧੀਆ ਵੀ ਸਾਫ਼ ਜਿਹਾ ਹੋ ਗਿਆ, ਹੁਣ ਧੁੱਪ ਨਿਕਲੂਗੀ। ਤੇ ਆਪਾਂ ਕੱਪੜੇ ਜਿਹੜੇ ਸੁੱਕਣੇ ਪਾਉਣ ਵਾਲੇ ਮੈਂ ਪਾ ਦਈਏ।
ਰੱਸੀਆਂ ਦੇਖ ਲਓ ਕਿਹੜੇ ਹਿਸਾਬ ਨਾਲ ਪਾਈਆਂ ਤੁਸੀਂ ਨੇ ਇੱਥੇ।
ये ਰਾਜਾ ਬੇਟਾ ਨੇ ਬਾਂਧੀ ਹੈ, ਕੁਲਿੰਦਰ ਸਿੰਘ। ਹੈਂ?
ਕੋਈ ਤਰੀਕਾ ਹੋਣਾ ਚਾਹੀਦਾ ਯਾਰ।
ਸਾਨੂੰ ਆ ਗਿਆ
ਨਾ ਸਿਰ 'ਚ ਐ ਨਹੀਂ ਪਤਾ ਪਰਨਾ ਡਿੱਗ ਜੇ ਵੱਜ ਕੇ ਵਿੱਚ।
ਰਾਜਾ ਬੇਟਾ ਧਿਆਨ ਨਾਲ ਲੰਘਦਾ, ਪਰਨੇ ਦੀ ਪਤਾ ਕਿੰਨੀ ਕਦਰ ਕਰਦਾ ਰਾਜਾ ਬੇਟਾ।
ਹੋਰ ਇਹ ਸੁੱਕਣੇ ਪਾਉਣ ਵਾਲੇ ਨੇ ਸਾਰੇ?
ਸਾਰੇ ਸੁੱਕਣੇ ਪਾਉਣ ਵਾਲੇ ਚ।
ਪੈ ਜਾਣਗੇ ਤਾਰ ਚੰਨੀ 'ਚ?
ਪਾਵਾਂਗੇ ਪ੍ਰਧਾਨ।
ਉਹ ਪੱਗ ਤਾਂ ਮੈਨੂੰ ਸੁੱਕੀ ਪਈ ਆ, ਉਹਨੂੰ ਕੱਢ।
ਉਹ ਪੱਗ ਨਹੀਂ ਹੈਗੀ ਉਹ। ਉਹ ਸੂਟ ਹੈ ਕਿਸੇ ਕਸਟਮਰ ਦਾ।
ਓਕੇ।
ਉਹ ਸੁੱਕ ਕੇ ਤੇ ਉਹਦੇ ਉੱਤੇ ਮੈਜ਼ਰਮੈਂਟ ਲਾਉਣਾ ਹੁਣ।
ਵਧੀਆ ਦੱਸਤਾ, ਨਹੀਂ ਤਾਂ ਮੈਂ ਪੱਗ ਹੀ ਬਣਾ ਲੈਣੀ ਸੀ ਉਹਦੀ।
ਪੱਗ ਤੁਹਾਨੂੰ ਕੱਪੜੇ ਦਾ ਨਹੀਂ ਪਤਾ ਲੱਗਣਾ ਸੀ। ਹੈਂ?
ਕੱਪੜਾ ਕਿਹੜਾ ਉਹ?
ਕੱਪੜਾ ਕਿਹੜਾ ਉਹ? ਕੱਪੜਾ ਕਰੇਪ।
ਫੁੱਲ ਵੈਲ ਦਾ ਲੱਗ ਰਿਹਾ ਦੂਰੋਂ ਤਾਂ।
ਫੁੱਲ ਵੈਲ ਨਹੀਂ ਹੈਗੀ, ਕਰੇਪ ਪ੍ਰਧਾਨ, ਕਿਤੇ ਹੋਰ ਨਾ।
ਤੇ ਆਪਾਂ ਹੁਣ ਗੱਡੀ ਧਵਾ ਕੇ ਲਿਆਈਏ। ਇੱਕ ਜੀ ਕਰਦਾ ਵੀ ਉਰੇ ਧੋ ਲਈਏ, ਇੱਕ ਜੀ ਕਰਦਾ ਵੀ ਆਪਾਂ।
ਜੱਬ ਛੱਡੋ, ਤੁਸੀਂ ਇਦਾਂ ਕਰੋ, ਤੁਸੀਂ ਇੱਕ ਜਣਾ ਸਕੂਟੀ ਤੇ ਜਾਓ, ਇੱਕ ਜਣਾ ਗੱਡੀ ਲੈ ਕੇ ਜਾਓ, ਗੱਡੀ ਉੱਥੇ ਲਾਓ।
ਓਕੇ।
ਉਹਨਾਂ ਨੂੰ ਕਿਹਾ ਮੈਟ ਮੂਟ ਧੋ ਕੇ ਸੁਕਾ ਕੇ ਲਾ ਦੇਣਗੇ ਵਿੱਚ ਨਾਲ ਦੀ ਨਾਲ।
ਹਾਂ।
ਤੇ ਤੁਸੀਂ ਉੱਥੇ ਛੱਡ ਆਓ ਹੁਣੇ ਜੇ ਖੁੱਲ੍ਹ ਗਿਆ।
ਠੀਕ ਹੈ।
ਤੇ ਨਾਲ ਇੱਕ ਜਣਾ ਸਕੂਟੀ ਲੈ ਜਾਓ ਤੇ ਵਾਪਸ ਸਕੂਟੀ ਤੇ ਆ ਜਾਓ, ਜਦੋਂ ਧੁੱਪ ਗਈ ਤੇ ਉਹਨਾਂ ਨੂੰ ਜਾ ਕੇ ਚੱਕ ਲਿਆ ਫਿਰ।
ਹਾਂ, ਫੋਨ ਨੰਬਰ ਲਿਆਵਾਂਗਾ ਉਹਨਾਂ ਦਾ ਨਾ।
ਫੋਨ ਨੰਬਰ ਤੇ ਉਹਨਾਂ ਨੂੰ ਕਹਿ ਦੇਣਾ ਵਧੀਆ ਜੀ ਕਰ ਦਿਓ ਤੇ ਸਾਫ਼ ਸੁਥਰੀ ਐਨ ਬਣਾ ਦਿਓ, ਕਹਿ ਰਾਣੀ ਸੁੰਦਰਾ ਬਣਾ ਦਿਓ ਕਹਿ।
ਠੀਕ ਹੈ।
ਠੀਕ ਹੈ ਜੀ, ਆਹੋ ਬਣਾ ਦਿਓ।
ਚੱਲ ਫਟਾਫਟ ਚਾਹ ਬਣਾਓ ਫਿਰ, ਚਾਹ ਪੀ ਕੇ ਅਸੀਂ ਜਾਈਏ। ਠੀਕ ਹੈ। ਕਿਵੇਂ?
ਬੜੇ ਤਾਂ ਕਹਿੰਦੇ 2-3 ਦਿਨ ਗਿੱਲਾ ਕੱਪੜਾ ਲਾਉਣਾ, ਲੈਮੀਨੇਸ਼ਨ ਕਰਾਈ ਨਾ।
ਹਾਂ।
ਚਾਹ ਕਿੱਥੇ ਪਾਵਾਂ ਯਾਰ, ਹੁਣ ਸੋਫੇ ਆ ਗਏ ਸਾਡੇ।
ਹਾਂ, ਸੋਫੇ ਤੇ ਪਾ ਦਿਓ ਹੁਣ। ਸੋਫੇ ਤੇ ਪਾ ਦਿਓ, ਵਧੀਆ ਕੰਮ ਹੈ ਤੁਹਾਡਾ।
ਹੋਰ ਇਹ ਪੁਰਾਣੇ ਸੋਫੇ ਆਪਾਂ ਰੈਨੋਵੇਟ ਕਰਵਾ ਲਏ, ਦੇਖ ਲਓ, ਹੈਂ।
ਤੇ ਸੋਫੇ ਦੇਖੋ ਕਿੰਨੇ ਸੋਹਣੇ ਬਣ ਗਏ ਆਪਣੇ, ਜਿਹੜੇ ਪੁਰਾਣੇ ਸੋਫੇ ਸੀਗੇ।
ਪੁਰਾਣੇ ਜਿਹੜੇ ਇਹਨਾਂ ਦੇ ਨਵੇਂ ਨੂੰ ਨਾ ਵਰਗਾ ਸੇਮ ਆਪਾਂ ਕੱਪੜਾ ਇੱਥੇ ਵੀ ਲਵਾ ਲਿਆ, ਸੇਮ ਹੀ ਹੋ ਗਏ ਹੁਣ। ਨਹੀਂ ਵਿਚਾਰਿਆਂ ਦੇ ਵਿੱਚ ਹੀ ਖੁੱਭ ਜਾਈਦਾ ਸੀ।
ਤੇ ਇੱਕ ਆਹ ਸੀਗਾ ਨਾ, ਤੁਹਾਨੂੰ ਚੰਗੀ ਤਰ੍ਹਾਂ ਦਿਖਾਉਣਾ ਮੈਂ।
ਗਗਨ ਕਹਿੰਦੀ ਉਹਦੀ ਯਾਦ ਆਉਂਦੀ ਉਹ ਸੋਫੇ ਦੀ।
ਅੱਛਾ, ਫਿਰ ਉਹ ਲਿਆਉਂਦੇ ਆ। ਹੈਂ, ਇਹਨੂੰ ਪਟਾ ਕੇ ਫਿਰ ਆਪਾਂ ਦੂਜੇ ਉਹੀ ਲਵਾ ਲੈਂਦੇ ਆ ਕੱਪੜਾ।
ਜਿਹੜੇ ਕੱਪੜੇ ਇਹਦੇ ਚ ਉਹ ਕਿੱਥੇ ਨੇ? ਆਹ ਤੇ ਪੁੱਛਣਾ ਇਹ ਤੇ ਕੱਪੜੇ, ਬਹੁਤ ਕੱਪੜੇ ਸੀ ਕਿੰਦਰ। ਦੁਨੀਆ ਭਰ ਦੇ ਕੱਪੜੇ ਇਹਨਾਂ ਦੇ ਵਿੱਚ।
ਕੱਪੜੇ ਅਗਲੇ ਨੇ ਵੇਚ ਕੇ, ਵੇਚਤੇ ਹੋਣੇ। ਹੈਂ?
ਇਹ ਤੇ ਛੋਟਾ ਨਹੀਂ ਹੋ ਗਿਆ?
ਹਾਂ ਗਗਨ, ਛੋਟੇ ਹੋ ਗਏ ਪਹਿਲਾਂ ਨਾਲੋਂ।
ਹੈਂ ਅਮਨ? ਲੱਗ ਤੇ ਰਿਹਾ। ਲੈ, ਲੱਗ ਕੀ ਰਿਹਾ? ਇੱਕ ਸੀਟ ਕਿੱਥੇ ਗਈ? ਆਹ ਕਿੱਡਾ ਕੁ?
ਇਹ ਵੱਡਾ ਹੈ, 7 ਸੀਟਰ। ਇੰਨਾ ਕੁ ਹੁੰਦਾ ਹੈ। ਤੇ ਆਪਣੀਆਂ ਨਿੱਕੀ ਨਿੱਕੀ ਜਿੰਦ ਜਾਨਾਂ ਕਿੱਥੇ ਨੇ?
ਉਹ ਅੰਦਰ ਨੇ ਜਿੰਦ ਜਾਨਾਂ, ਗਗਨ ਨੂੰ ਆਵਾਜ਼ ਦਿੱਤੀ ਮੈਂ, ਗਗਨ ਖੜੀ ਹੋ ਜਾ।
ਉੱਠੇ ਨਹੀਂ ਹੈਗੇ ਅਜੇ?
ਕਹਿੰਦਾ ਕਿਉਂ, ਤੁਸੀਂ ਨਹੀਂ ਹੋ ਸਕਦੇ।
ਹਾਂ।
ਮੈਂ ਜਾਣ ਕੇ ਮੈਂ ਗਗਨ ਚਾਹ ਚੂ ਧਰ ਦੇ, ਕਹਿੰਦਾ ਤੁਸੀਂ ਧਰ ਲਓ।
ਅੱਛਾ। ਹਾਂ।
ਮੈਂ ਕਿਹਾ ਕਿਉਂ?
ਮੰਮੀ ਦਾ ਬੜਾ ਪੱਖ ਲੈਂਦਾ ਉਹ ਆਪਣੀ ਦਾ।
ਹਾਂ, ਮੰਮੀ ਦਾ ਤਾਂ ਪੂਰਾ ਪੱਖ ਲੈਂਦਾ, ਮਾਂ ਦਾ ਪੱਖ ਪੂਰਾ, ਹੋਰ ਭਾਈ ਕਿਹਦਾ ਹੋਵੇ ਨਾ ਹੋਵੇ ਨਾ ਸੋਫੇ ਤੇ।
ਹਾਂ, ਇਹ ਗੱਲਾਂ ਪਤਾ ਨਹੀਂ ਕਿਹਨੇ ਸਿੱਖੀਆਂ ਸਿਖਾਈਆਂ ਇਹਨਾਂ ਨੂੰ।
ਪਤਾ ਨਹੀਂ ਕਿੱਥੋਂ ਮਿਲਦੀਆਂ ਸਿੱਖਣ ਨੂੰ ਇਹਨਾਂ ਨੂੰ ਇਹ ਚੀਜ਼ਾਂ।
ਉਹਨੂੰ ਤਾਂ ਪਤਾ ਉਹਦਾ ਫਾਦਰ ਇੱਥੇ ਨਹੀਂ ਹੈਗਾ ਤੇ ਮੈਂ
ਫਰਜ਼ ਨਿਭਾਉਂਦਾ ਵਾ,
ਹਾਂ,
ਫਰਜ਼ ਨਿਭਾਉਂਦਾ ਫਾਦਰ ਸਾਹਿਬ ਦੇ। ਸੋਫੇ ਤੇ ਸੁੱਕਣੇ ਪਾ ਤਾ ਆਪਾਂ ਨੇ, ਦੂਜੀਆਂ ਰੱਖ ਪਹਿਲਾਂ ਬਾਹਰ।
ਤੇ ਮੇਰੇ ਸ਼ੂਜ਼ ਧੋਤੇ ਨੇ?
ਤੁਹਾਡਾ ਕੋਈ ਸੂਟ ਨਹੀਂ ਧੋਤਾ ਭਰਾ।
ਕਿਉਂ? ਮੈਨੂੰ ਇਸ ਗੱਲ ਦਾ ਜਵਾਬ ਦਿਓ ਪਹਿਲਾਂ, ਮੇਰੇ ਸ਼ੂਜ਼ ਕਿਉਂ ਧੋਤੇ?
ਜਵਾਬ ਤਾਂ ਕੀ ਦਈਏ ਤੁਹਾਨੂੰ,
ਹਾਂ,
ਦੋ ਟੱਕ ਹੀ ਇੰਨਾ ਹੋਇਆ ਪਿਆ, ਸਮਝ ਹੀ ਨਹੀਂ ਆਉਂਦੀ।
ਨਹੀਂ ਧੋਤੇ ਜਿਹੜਾ ਜਿਹੜਾ ਸਾਹਮਣੇ ਆ ਕੇ ਧੋਤੇ
ਅੱਛਾ,
ਜਿਹੜੀ ਚੀਜ਼ ਹੱਥ ਲੱਗੀ ਸੀ।
ਤੁਸੀਂ।
ਗਗਨ ਨੇ ਤਾਂ ਆਪਣੇ ਧੋਤੇ ਨੇ ਸਿਰਫ, ਮੈਨੂੰ ਪਤਾ ਦੇਖਿਆ ਆਪਣੇ ਬੇਟੇ ਦੇ ਆਪਣੇ। ਹਾਂ, ਬਸ ਬਸ ਬਸ, ਇੰਨੇ ਕੁ ਨੇ ਆਪਣੇ ਤੇ ਆਪਣੇ ਬੇਟੇ ਧੋਤੇ ਨੇ ਬਸ ਇਹਨੇ।
ਪਤਾ ਨਹੀਂ ਬੇਟੇ ਦੇ। ਸਾਡੇ ਫਿਰ ਤਾਂ ਧੋਤੇ ਵੀ ਤੁਹਾਨੂੰ ਵਿੱਚ ਗੰਦੇ ਨਾ ਚੀਜ਼ਾਂ ਹੁਣ।
ਮੰਮੀ ਦੇ ਧੋਤੇ ਸ਼ੂਜ਼।
ਹਾਂ, ਮੰਮੀ ਦੇ ਤੇ ਅਮਰੀਕਾ ਦੇ ਧੋਤੇ ਜ਼ਰੂਰੀ ਲਾਜ਼ਮੀ।
ਹਾਂ,
ਤੇ ਆਪਾਂ ਆ ਗਏ ਗੱਡੀ ਧਵਾਉਣ। ਪਾਪਾ ਆਏ ਸੀਗੇ ਗੱਡੀ ਤੇ, ਮੈਂ ਆਇਆ ਸੀ ਉੱਧਰ ਬੁਲਟ ਤੇ। ਤੇ ਅੱਜ ਆਪਾਂ ਜਿਵੇਂ ਤੁਹਾਨੂੰ ਪਤਾ ਨਾ ਫਤਿਹਗੜ੍ਹ ਸਾਹਿਬ ਜਾਣਾ, ਤਾਂ ਕਰਕੇ ਗੱਡੀ ਦੇ ਤੁਸੀਂ ਕੱਲ੍ਹ ਹਾਲਾਤ ਵਲੌਗ 'ਚ ਦੇਖੇ ਹੋਣੇ ਵੀ ਕੀ ਹਾਲਾਤ ਸੀਗੇ ਕੱਲ੍ਹ ਗੱਡੀ ਦੇ। ਤੇ ਅੱਜ ਆਪਾਂ ਗੱਡੀ ਬਸ ਵਾਸ਼ ਵੂਸ਼ ਕਰਾ, ਆਪਾਂ ਨਾ ਬਸ ਉਰੇ ਰੱਖ ਜਾਣੀ ਗੱਡੀ ਤੇ ਆਪਾਂ, ਮੈਂ ਤੇ ਆਪਾਂ ਨੇ ਬੁਲਟ ਤੇ ਜਾ ਕੇ ਘਰੇ ਜਾ ਕੇ ਫਿਰ ਆਪਾਂ ਨੇ ਤਿਆਰ ਵਗੈਰਾ ਹੋ ਕੇ ਫਿਰ ਲੈ ਆਉਣੀ ਹੈ ਗੱਡੀ। ਤੁਹਾਡੇ ਹਾਲਾਤ ਚੈੱਕ ਕਰੋ, ਕਿੰਨੇ ਗੰਦੇ ਹਾਲਾਤ, ਕਿੰਨੀ ਮੈਲੀ ਹੋ ਰਹੀ ਹੈ ਗੱਡੀ। ਬਸ ਹੁਣ ਉਹ ਗੱਡੀ ਵਗੈਰਾ ਧੋਂਦੇ ਨੇ ਤੇ ਫਿਰ ਆਪਾਂ ਜਾਂਦੇ ਹਾਂ ਘਰੇ। ਬੁਲਟ ਦੀ ਆਪਾਂ ਨੇ ਉਦੋਂ ਲੈਮੀਨੇਸ਼ਨ ਕਰਾਤੀ ਸੀਗੀ, ਅੱਧੀ ਟੈਂਕੀ ਕਰਾਈ ਹੈ ਬਸ, ਉਰੋਂ ਤੋਂ ਲੈ ਕੇ ਬਸ ਆ ਉਰੇ ਤੱਕ ਇੰਨੀ ਟੈਂਕੀ ਆਪਾਂ ਨੇ ਬੁਲਟ ਦੀ ਕਰਾਤੀ ਸੀ। ਬਾਕੀ ਇੱਧਰੋਂ ਸਮੋਕ ਨਹੀਂ ਕਰਾਈ ਹੈਗੀ। ਇਹਦਾ ਆਹ ਚੀਜ਼ ਸਮੋਕ ਕਰਾਈ, ਇੱਕ ਆਹ, ਆਹ ਸੇਮ ਸਾਈਡ ਇੱਧਰੋਂ ਆਹ ਆਹ, ਤੇ ਅੱਗੋਂ ਦਾ ਹਾਫ ਬੋਨਟ ਤੇ ਪਿੱਛੋਂ ਆਹ ਚੀਜ਼, ਇਹੀ ਆਪਾਂ ਸਮੋਕ ਕਰਾਈ ਹੈ। ਬਾਕੀ ਮੈਂ ਸੋਚਿਆ ਸੀ ਵੀ ਲਾਈਟ ਵੀ ਕਰਾਵਾਂ ਪਿੱਛੇ ਵਾਲੀ, ਉਹ ਕਹਿੰਦੇ ਪਰ ਹੋਣੀ ਨਹੀਂ ਹੈਗੀ ਉਹ, ਕਿਉਂਕਿ ਉਹਦੇ ਵਿੱਚ ਗੋਲ ਜਿਹੀ ਚੀਜ਼ ਆ ਜਾਂਦੀ ਨੇ ਵਿੱਚ, ਤਾਂ ਕਰਕੇ। ਤੇ ਬੁਲਟ ਦੀ ਹੁਣ ਲੁੱਕ ਦੱਸੋ ਕਿੰਨੀ ਸੋਹਣੀ ਲੱਗ ਰਹੀ ਤੁਸੀਂ। ਮੈਂ ਟੋਪੀ 'ਚ ਹੀ ਆ ਗਿਆ ਅੱਜ ਦੇਖੋ, ਕਿਉਂਕਿ ਪਰਨਾ ਬੰਨਣਾ ਟਾਈਮ ਨਹੀਂ ਲੱਗਿਆ। ਹੁਣ ਪਾਪਾ ਨੂੰ ਮੈਂ ਲੱਭੀ ਨਾ, ਪਤਾ ਨਹੀਂ ਪਾਪਾ ਕਿੱਧਰ ਭੱਗ ਗਏ। ਗੱਡੀ ਉਰੇ ਖੜੀ ਆ, ਪਾਪਾ ਮਿਲ ਨਹੀਂ ਰਹੇ, ਫੋਨ ਲਾਉਣਾ ਪਊਗਾ ਹੁਣ। ਚੱਕੋ।
ਲਓ ਜੀ, ਗੱਡੀ ਆਪਾਂ ਖੜਾ ਚੱਲੇ ਇੱਥੇ। ਤੇ ਹਾਂ, ਆਪਾਂ ਹੁਣ ਕੋਈ ਕੰਮ ਕਰ ਲਈ ਹੋਰ ਨਾ।
ਹਮ ਆਪਾਂ ਹੁਣ ਇਹ ਚ ਕੋਰੀਅਰ ਕੱਢ ਲਏ,
ਹਾਂ, ਆਪਾਂ ਹੁਣ ਕੋਈ ਕੰਮ ਕਰ ਲਈ। ਪੂਰੇ ਕਿਹੜੇ ਚ?
ਮਾਸੇ ਰੱਖੇ ਤਾਂ ਨਹੀਂ ਹੈਗੇ?
ਨਾ ਨਾ, ਅੰਦਰ ਘਰੇ ਪਏ ਨੇ।
ਬਸ ਠੀਕ ਹੈ,
ਅੱਜ ਵੈਸੇ ਵੀ ਛੁੱਟੀ ਹੈ ਕ੍ਰਿਸਮਸ ਦੀ, ਤੇ ਚੱਲ ਤਾਂ ਲੱਗਣੀ ਵੀ ਨਹੀਂ।
ਠੀਕ ਹੈ।
ਤੇ ਆਪਾਂ ਇੱਕ ਜਗ੍ਹਾ ਹੋਰ ਜਾ ਕੇ ਆਉਣਾ, ਆਪਾਂ ਉੱਧਰ ਜਾਈਏ, ਨਾਲ ਤਾਂ ਗੱਡੀ ਉਹਦੇ ਧੋਤੀ ਜਾਊਗੀ, ਖੜ ਕੇ ਵੀ ਕੋਈ ਫਾਇਦਾ ਨਹੀਂ ਉਰੇ, ਹਨਾ।
ਕਿੱਧਰ? ਹਾਂ, ਤਿਆਰ ਵੀ ਹੋਣਾ।
ਹਾਂ,
ਆਪਾਂ ਤਾਂ ਹੋ ਹੀ ਜਾਣਾ ਤਿਆਰ, ਉਹਨਾਂ ਨੇ ਟਾਈਮ ਲਾਉਣਾ ਸਾਰਿਆਂ ਨਾਲੋਂ ਵੱਧ।
ਕਿਹਨਾਂ ਨੇ? ਮੰਮੀ ਹੋਣਾ ਨੇ?
ਮੰਮਾ ਹੋਰਾਂ ਨੇ। ਉਹਨਾਂ ਨੇ ਗਾਹ ਪਾਈ ਜਾਣਾ ਪਰ ਆਪ ਨਹੀਂ ਤਿਆਰ ਹੋਣਾ ਉਹਨਾਂ ਨੇ। ਆ ਦੇਖੋ, ਐਂ ਆਵਾਜ਼ ਆਉਂਦੀ ਹੈ ਜੀ।
ਉਹ ਤਾਂ ਇਹਦੇ ਕਰਕੇ ਹੈ, ਠੰਡ ਕਰਕੇ।
ਠੰਡ ਕਰਕੇ।
ਉਹ ਵੀ ਦਿਖਾ ਦੇ ਇੱਧਰ ਉਹ ਲੱਗਿਆ ਹੋਇਆ।
ਤੇ ਉੱਧਰ ਇਹ ਤੁਹਾਨੂੰ ਪਤਾ ਹੈ ਨਾ, ਇੱਧਰ ਲੰਗਰ ਲੱਗਿਆ ਹੋਇਆ ਇੱਧਰ।
ਇਹ ਲੱਗਿਆ ਹੋਇਆ ਛੋਟੇ ਸਾਹਿਬਜ਼ਾਦਿਆਂ ਦੇ ਅੱਜ ਸ਼ਹੀਦੀ ਦਿਹਾੜੇ ਤੇ।
ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਕਰਕੇ ਲੰਗਰ ਲਾਇਆ।
ਹਾਂ।
ਨਾ ਨਾ, ਚਲੋ ਚਲੋ।
ਗਰਮ ਗਰਮ ਖੀਰ, ਗਰਮ ਗਰਮ ਪ੍ਰਸ਼ਾਦ, ਛਕ ਕੇ ਜਾਓ ਭਾਈ।
ਆਪਾਂ
ਬਣਾ ਲਾ, ਬਣਾ ਲਾ। ਵੀਡੀਓ ਕੰਮ ਨਹੀਂ? ਕਿਉਂ? ਕਿਉਂ ਨਹੀਂ ਕੰਮ ਵੀਡੀਓ ਦਾ?
ਨਾ ਮੇਰੇ ਬਸ।
ਖਾਣੀ ਨਹੀਂ ਪੁੱਤ?
ਨਾ, ਆਪਾਂ ਖਾਓ ਤੁਸੀਂ।
ਨਾ ਨਹੀਂ ਕਰਨੀ।
ਪਹੁੰਚ ਗਏ ਘਰ। ਬਾਹਰ ਕਿਉਂ ਲਾਇਆ ਬੁਲਟ? ਅੰਦਰ ਹੀ ਲਾ ਦਿੰਦੇ।
ਜਾਣਾ ਪੁੱਤ ਮੈਂ।
ਕਿੱਥੇ? ਅੱਛਾ।
ਆ ਜਾ ਬਾਹਰ। ਫਤਿਹ, ਤੂੰ ਛਿੱਤਰ ਖਾਣੇ ਨੇ ਕਿ ਅਈਂ ਆ ਜਾਣਾ? ਆ ਜਾ ਬਾਹਰ। ਖੜ ਜਾ।
ਚੱਕੋ, ਆ ਗਿਆ ਬਾਹਰ।
ਬੰਦ ਕਰ। ਇਹ ਬੀਬਾ ਕਰ ਦੇ, ਕਰ ਕਰ ਤੂੰ ਕਰੋ ਤੇ।
ਰਹਿਣ ਦੋ ਅੱਜ, ਅੱਜ ਛੁੱਟੀ ਹੈ।
ਅੱਜ ਛੁੱਟੀ ਫਿਰ ਅੱਜ।
ਹੋਰ ਅੱਜ ਛੁੱਟੀ ਹੈ। ਹਾਏ।
ਫੜਦਾ ਨਹੀਂ, ਫੜਦਾ ਨਹੀਂ, ਫੜਦਾ ਨਹੀਂ।
ਹਾਏ, ਇੱਕ ਨਾਲ ਹੀ ਚੀਕ ਨਿਕਲ ਗਈ ਉਹਦੀ। ਨਾ ਓਏ ਜਾਣਾ, ਇਹਦੀ ਸਰਵਿਸ ਨਾ ਕਰੋ।
ਸਰਵਿਸ ਚਾਹੀਦੀ ਹੈ, ਉੱਥੇ ਵੀ ਤੰਗ ਕਰਨਾ ਇਹਨੇ।
ਤੰਗ ਹੀ ਬੜਾ ਕਰਦਾ, ਨਾਨੀ ਨੂੰ ਤੰਗ ਕਰਕੇ ਆਇਆ। ਹਾਂ, ਇਹਨੂੰ ਸਮਝਾ ਦੋ ਹੁਣੇ ਹੀ ਵੀ ਉੱਥੇ ਬੰਦਿਆਂ ਵਾਂਗ ਰਹਿਣਾ, ਜੇ ਤੇ ਕੋਈ ਤਿੰਨ ਪੰਜ ਕੀਤੀ ਨਾ।
ਫਤਿਹ, ਮੈਂ ਉਧਰ ਨਾ ਕਿਸੇ ਸਾਹਮਣੇ ਤੇਰੀ ਮੈਂ ਬੇਇੱਜ਼ਤੀ ਨਹੀਂ ਕਰਨਾ ਚਾਹੁੰਦਾ, ਜੇ ਉੱਥੇ ਸ਼ੈਤਾਨੀ ਕੀਤੀ ਨਾ ਫਿਰ ਦੇਖ ਲਈ।
ਹਾਂ।
ਉਹ ਇਹਦੇ ਵਿੱਚ ਵਲੌਗ ਬਣਾਈ ਜਾਂਦਾ।
ਤੇ ਵਧੀਆ ਚੰਗੀ ਗੱਲ ਹੈ, ਤੇਰੀ ਇੱਜ਼ਤ ਹੋ ਰਹੀ ਹੈ ਵਧੀਆ।
ਕਿਹੜੀ ਚੰਗੀ ਗੱਲ ਆ?
ਕੀ ਕਹਿੰਦਾ?
ਵਧੀਆ ਇੱਜ਼ਤ ਹੋ ਰਹੀ ਤੇਰੀ।
ਉਈ।
ਉਹੀ।
ਕੀ?
ਜੇ ਉੱਥੇ ਸ਼ੈਤਾਨੀ ਕੀਤੀ ਨਾ ਫਿਰ ਦੇਖੀ। ਠੀਕ ਹੈ, ਬੰਦਿਆਂ ਵਾਂਗੂ ਰਹਿਣਾ।
ਤੁਸੀਂ
ਮੈਂ ਤਾਂ ਸਹੀ ਰਹਿਣਾ, ਮੈਨੂੰ ਕੀ ਹੁੰਦਾ ਉੱਥੇ?
ਤੁਸੀਂ ਆ ਦੇਖੋ।
ਤੁਸੀਂ ਤਾਂ ਵਾਰ ਵਾਰ ਫਿਰੀ ਜਾਂਦੇ ਹੋ।
ਹੈਂ?
ਤੁਸੀਂ ਤਾਂ ਫਿਰਦੇ ਹੋ ਰੋਜ਼।
ਮੈਂ ਕਿੱਥੇ ਫਿਰਦਾ? ਮੈਂ ਤਾਂ ਘਰ ਹੀ ਹੁੰਦਾ ਉੱਥੇ।
ਕਦੀ ਖੜੇ ਹੋ ਜਾਂਦੇ ਹੋ, ਉੱਧਰ ਚੱਲ ਜਾਂਦੇ ਹੋ।
ਹੈਂ? ਬੰਦ ਰੱਖ ਇਹਦਾ ਕਮਰਾ।
ਵੜ ਗਿਆ ਅੰਦਰ।
ਹਾਂ, ਅੰਦਰ ਹੀ ਰਹਿਣ ਦੇ ਨੂੰ ਹੁਣ। ਚਲੋ ਗੱਡੀ ਸਟਾਰਟ ਕਰਨੀ ਤਾਂ ਆਪਾਂ ਚੱਲੀਏ।
ਗੱਡੀ ਯਾਰ ਕੋਈ ਤਿਆਰ ਤਾਂ ਹੋਇਆ ਨਹੀਂ ਹਜੇ, ਕਿੱਥੇ ਜਾਣਾ?
ਇਹ ਮੰਮੀ ਨੂੰ ਤੇ ਇਹਨੂੰ ਇੱਥੇ ਹੀ ਰਹਿਣ ਦਿਓ।
ਟਾਈਮ ਦੇਖੋ, ਇਹਨਾਂ ਨੇ ਕਿਹਾ ਸੀ ਵੀ 11 ਵਜੇ ਆਪਾਂ ਨੇ ਨਿਕਲ ਜਾਣਾ ਘਰੋਂ, ਤੇ ਆਹ ਦੇਖ ਲਓ 2 ਵਜੇ ਤੇ ਇਹਨਾਂ ਨੇ 2 ਵੱਜਣ ਹੀ ਵਾਲੇ ਨੇ ਬਸ।
ਆ ਕਿੰਨੇ ਟਾਈਮ ਬਾਅਦ ਨਿਕਲਿਆ ਹੁਣ ਹੈ।
ਨਾਨੀ ਨਾਨੀ ਦੇ ਦੰਦ ਤੇ ਪਾ ਦੋ ਨਿਓ। ਨਾਨੀ ਦੰਦ ਤੇ ਪਾ ਦੋ। ਨਾਨੀ ਨੇ ਅੱਜ ਪੇਕੇ ਜਾਣਾ ਆਪਣੇ। ਹੈ
ਨਾਨੀ ਤੇ
ਕੀ ਪਤਾ।
ਦੰਦ
ਹਾਰ ਪਾ ਦੋ ਨਾਨੀ ਨੂੰ।
ਆਖਿਆ ਐਨਕ ਕੋ ਬੱਚਾ ਆਖੇ ਲੱਗ।
ਨਹੀਂ ਤੇ ਆਪਣੇ ਸ਼ੀਸ਼ੇ ਅੱਗੇ ਐਨਕ ਪਈ। ਹਾਂਜੀ, ਐਨਕਾਂ ਮੇਰੇ ਕਮਰੇ ਸ਼ੀਸ਼ੇ ਅੱਗੇ ਪਈਆਂ ਨੇ, ਉਹ ਜੋ ਡੱਬੇ ਜਿਹੇ 'ਚ ਨਹੀਂ, ਸ਼ੋਲਡਰ ਦੇ ਹੋਲਡਰ
ਮੰਮੀ ਐਨਕਾਂ ਨਹੀਂ ਮਿਲ ਰਹੀਆਂ।
ਨਹੀਂ, ਉਹ ਗੱਡੇ ਤੇ ਮੇਰੇ
ਗੋਡੇ ਪਏ ਵਿਚਕਾਰਲੇ ਕਮਰੇ 'ਚ ਨਾਨੀ ਦੇ।
ਉਹ ਚੀਜ਼ਾਂ ਪਈਆਂ ਨੇ।
ਬਹੁਤ ਸਮਾਨ ਪਿਆ ਨਾਨੀ ਦਾ, ਇਕੱਠਾ ਕਰੋ ਭਲਾ।
ਨਾਨੀ ਇਦਾਂ ਇਹਦੀ ਯਾਤਰਾ ਚੱਲੀ ਜਾਂਦਾ।
ਹੋਰ
ਸਾਰਾ ਦਿਨ ਕਰਦੇ ਰਹੋ ਤੇ
ਆ ਲਓ ਤੇਲ ਲਾ ਲਓ ਨਾਰੀਅਲ ਦਾ।
ਲਾ ਲਿਆ ਮੈਂ।
ਕਿਹੜਾ ਲਾਇਆ?
ਕਦੇ ਤਾਂ ਫਤਿਹ ਨੂੰ ਆਖਿਆ
ਇੱਥੇ ਲਾਉਂਦੇ ਪਹਿਲਾਂ।
ਹੋਰ ਆ ਸਾਰਾ ਤੱਤਾ ਕਰਕੇ ਲਿਆਓ।
ਉਦਾਂ ਆ ਜਾਂਦਾ ਫਤਿਹ।
ਅੱਛਾ, ਤੱਤਾ ਤੱਤਾ
ਜਰਾਬਾਂ ਧੋਤੀਆਂ ਪਈਆਂ ਨੇ ਇੱਕ, ਦੇਖ ਲਓ, ਉਹ ਬਾਹਰ ਸੋਫੇ ਤੇ
ਸਾਫ ਹੀ ਨੇ।
ਦੇਖ ਲਓ। ਜਿਹੜੇ ਰਾਤ ਨੂੰ ਧੋਤੀਆਂ ਨੇ ਲਗਾਉਂਦੇ ਫਿਰਦੇ ਹੋ।
ਪਾਣੀ ਆ ਰਿਹਾ ਗਰਮ ਪਾਣੀ।
ਹਾਂ, ਆ ਰਿਹਾ ਹੈ। ਆਹ ਘਰ ਦੇ ਮੁੰਡੇ ਤਿਆਰ ਹੋ ਜਾਣ। ਲੋ ਸੋਫੇ ਆਪਾਂ ਤੁਹਾਨੂੰ ਦਿਖਾਉਂਦੇ ਆ। ਆਪਾਂ ਜਿਹੜੇ ਪੁਰਾਣੇ ਸੋਫੇ ਸੀ ਆਪਣੇ, ਬਹੁਤ ਸੋਹਣੇ ਰੈਨੋਵੇਟ ਕਰਵਾ ਲਏ ਉਹ ਵੀ। ਆਹ ਦੇਖੋ, ਦਿਖਾਈ ਸੀ ਸਵੇਰੇ ਦੇ ਪੱਗ ਬਦਲੀ ਨਹੀਂ।
ਇਹਨੇ ਦਿਖਾ ਦੇ ਇੱਕ ਵਾਰੀ, ਇੱਕ ਵਾਰ ਚੰਗੀ ਤਰ੍ਹਾਂ ਦਿਖਾ ਦੇ।
2 ਮਿੰਟ ਠਹਿਰ ਕੇ ਬੰਨ ਫਿਰ ਪਰਨਾ ਵਾਲਾ।
ਉਹ ਨਹੀਂ, ਮੈਂ ਪਰਨਾ ਬੰਦ।
ਚੱਲ ਆ ਪੈਂਟ ਨੂੰ ਕੀ ਲਾਇਆ ਈ? ਪਤਾ ਸਿੰਘ ਨੇ ਲਾਇਆ ਹੋਣਾ ਕੁਛ।
8, 9, ਉੱਧਰ ਦੇਖ ਲਓ।
ਟਾਈਮ ਨਾ ਇਹਨਾਂ ਨੇ 1:30 ਵਜਾਤਾ, 1:30। ਤੇ ਹੁਣ ਜਾ ਕੇ ਕਿਤੇ ਵੀ ਉਮੀਦ ਮੈਨੂੰ ਲੱਗ ਰਹੀ ਹੈ ਵੀ ਆਪਾਂ ਨੇ ਨਿਕਲਣਾ ਘਰੋਂ। ਤੇ ਨਾਨੀ ਵੀ ਕਰਤੀ ਆਪਾਂ ਰੈਡੀ ਸ਼ੈਡੀ। ਨਾਨੀ ਇੱਧਰ ਦੇਖਿਓ, ਨਾਨੀ ਵੀ ਹੋ ਗਈ ਰੈਡੀ ਪੂਰੀ।
ਗਣ ਮਸ਼ੀਨ ਲਿਆ ਖਿੱਚ ਕੇ ਅੰਦਰ ਇੱਧਰ ਨੂੰ।
ਚਲੋ ਯਾਰ ਬੂਹਾ ਖੋਲੋ, ਚੱਲੀਏ।
ਸਾਡੇ ਡਾਕਟਰ ਬੋਲਦੇ ਨੇ ਚਾਹ ਪਕੌੜਾ।
ਮੈਂ ਨਹੀਂ ਚੱਲੀ ਕੁਲਿੰਦਰ ਨਾਲ। ਹਾਏ ਤੇਰਾ ਭਲਾ ਜੇ, ਮੰਮੀ ਇੰਨੇ ਭੈੜੇ ਇੰਪ੍ਰੈਸ਼ਨ ਦਿਖਾ ਕਰਨ ਦੀ ਨਾ।
ਜਾਣਾ ਬੇਟੇ, ਟਾਈਮ ਨਾਲ ਜਾਓ, ਨਹੀਂ ਤੇ ਫਿਰ ਥੱਕੇ ਆਏ।
ਫਤਿਹ ਚੱਲੇ ਮੰਮੀ, ਚੱਲੇ ਚੱਲੇ। ਪਹੁੰਚ ਗਏ ਆਪਾਂ ਨਾਨਕੇ ਪਿੰਡ ਤੇ ਪ੍ਰੀਤੋ ਆਉਂਦੇ ਹੀ ਪ੍ਰਸ਼ਾਦਾ ਛਕਣ ਲੱਗ ਗਈ।
ਤੇ ਪ੍ਰਸ਼ਾਦ ਛਕਣੀ ਮੰਮੀ ਨੇ, ਭੁੱਖੇ ਮਾਰਨਾ ਮੰਮੀ ਨੂੰ।
ਇਧਰ ਲਾਡੋ ਹੋ ਗਈ ਤਿਆਰ। ਮਾਮੀ ਫੌਜਣ ਬਹਿ ਕੇ ਵੇਖਣ ਦੀ ਕਿ ਪ੍ਰੀਤੋ ਕਿਵੇਂ ਰੋਟੀ ਖਾਂਦੀ ਏ। ਹੈਂ? ਮੰਮੀ ਵਧੀਆ ਬਣੀ ਆ ਸਾਗ? ਸਾਗ
ਸਾਗ ਖਾਣ ਨੂੰ ਜੀ ਕਰਦਾ, ਡਰਦੀ ਨਹੀਂ ਖਾਂਦੀ।
ਨਹੀਂ, ਡਰ ਵਾਲੀ ਕੋਈ ਗੱਲ ਨਹੀਂ, ਉਹ ਲੱਗ ਗਈ ਇੱਥੇ ਹਸਪਤਾਲ ਬੱਸੀ ਪਠਾਣਾ।
ਗੈਸ ਗੂਸ ਨਾ, ਮੈਂ ਹਸਪਤਾਲਾਂ 'ਚ ਨਾ ਜਾਵਾਂ।
ਨਹੀਂ, ਤੈਨੂੰ ਡਰ ਨਾਲ ਰੋਟੀ ਖਾ ਰੱਜ ਕੇ।
ਬਸ ਕਰ।
ਲੈ ਕਹਿੰਦੀ ਹੋਰ ਕੁਛ ਨਹੀਂ ਹੈਗਾ ਹੁਣ। ਫਤਿਹ ਦੇਖੋ, ਫਤਿਹ ਤੈਨੂੰ ਚੱਕਰ ਚੜ ਜਾਣਾ, ਪਹਿਲਾਂ ਗੱਡੀ ਵਾਲੇ ਨਹੀਂ ਉਤਰੇ।
ਦਵਾਈ ਸੀ ਮੈਂ ਆਈ ਤੇ ਇੱਥੇ ਰਾਜੇ ਨੇ ਫੜਾਤਾ, ਮੈਂ ਉਹ ਨਹੀਂ ਡਰਦੀ ਮੈਂ ਕਿਹਾ ਇੱਥੇ।
ਪ੍ਰਧਾਨ ਸਾਹਿਬ ਬਹੁਤ ਵਧੀਆ ਕੰਮ ਤੇ ਬੈਠੇ ਨੇ। ਕੀ ਕਰਨ ਲੱਗ ਰਹੇ ਹੋ? ਹੂੰ।
ਕੁਛ ਨਹੀਂ ਯਾਰ, ਫੋਨ ਦੇਖ ਰਿਹਾ।
ਫੋਨ ਨਹੀਂ ਦੇਖਣਾ ਹੈਗਾ, ਨਾਨਕੇ ਪਿੰਡ ਆਏ ਇੰਜੋਏ ਕਰੋ। ਫੋਨ ਤਾਂ ਰੋਜ਼ ਹੀ ਚਲਾਉਂਦੇ ਆਪਾਂ ਘਰ। ਫਤਿਹ ਦਿਆ ਨੇ ਇੰਜੋਏ ਕਰਨਾ, ਉਹ ਦੇਖੋ। ਹੈ ਫਤਿਹ ਅੰਦਰੋਂ ਆ ਕੇ ਤੁਰ ਗਿਆ। ਇਦਾਂ ਨਹੀਂ ਜਾਂਦੇ ਹੁੰਦੇ ਪੁੱਤ, ਦਰਵਾਜ਼ਾ ਖੜਕਾ ਖਟ ਕੀ ਕਰਕੇ ਖੜਕਾ ਕੇ ਫਿਰ ਜਾਂਦੇ ਹੁੰਦੇ ਅੰਦਰ।
ਖੜਕਾ ਕੇ।
ਠੀਕ ਹੈ, ਖਾ ਲਾ ਫਤਿਹ ਮਟਰ। ਫਤਿਹ ਸਿੰਘ ਸਾਡਾ ਬਿਮਾਰ ਹੋ ਗਿਆ ਵਿਚਾਰਾ। ਕੁਲਿੰਦਰ ਸਿੰਘ ਦਵਾਈਆਂ ਦੇ ਲੋ ਕਿਹੜੀਆਂ ਲੈ ਕੇ ਆਏ।
ਚਾਂਦ ਸਿਤਾਰੇ।
ਫਤਿਹ ਕਹਿੰਦਾ ਚੰਦ ਸਿਤਾਰੇ ਨੇ, ਪਾਪਾ ਕਹਿੰਦਾ ਖਾ ਲਾ।
ਗੋਲੀਆਂ ਅੱਧੀ ਅੱਧੀ ਗੋਲੀਆਂ ਨੇ ਉਹ, ਅੱਧੀ ਅੱਧੀ ਗੋਲੀਆਂ ਨੇ ਉਹ, ਕਿਹੜੇ ਫੁੱਲ ਫੁੱਲ ਗੋਲੀਆਂ ਨੇ।
ਤੁਸੀਂ ਕਦੀ ਇਹ ਗਲਤੀ ਨਹੀਂ ਕੀਤੀ, ਅੱਜ ਕਿਵੇਂ ਤੁਸੀਂ ਗਲਤੀ ਕਰ ਲਈ ਇਹ?
ਬਾਬਾ ਕੋ ਮੈਨੂੰ ਨਾ ਕਿਹਾ ਕਰੋ ਲਿਆਉਣ ਨੂੰ, ਆਪਣੇ ਆਪ ਲਿਆਇਆ ਕਰੋ।
ਹੋਰ ਕਿਹਨੂੰ ਕਹੀਏ, ਕਿਹਨੂੰ ਕਹੀਏ? ਅੱਛਾ ਠੀਕ ਹੈ, ਕੋਈ ਗੱਲ ਨਹੀਂ। ਤੇਰਾ ਭਾਜੀ ਕਹਿੰਦਾ ਮੈਨੂੰ ਨਾ ਕਿਹਾ ਕਰੋ, ਅੱਜ ਤੋਂ ਬਾਅਦ ਦਵਾਈ ਲਿਆਉਣ ਨੂੰ ਆਪ ਹੀ ਲਿਆਇਆ ਕਰੋ।
ਨਖਰੇ ਕਰਨ ਵਾਲੇ।
ਯਾਰ ਨਖਰੇ ਵਾਲੀ ਕਿਹੜੀ ਗੱਲ, ਮੈਂ ਕਿਹਾ ਵੀ ਉਹ ਵਿਚਾਰਿਆਂ ਨੂੰ ਪਿਆਉਣੀ ਸੌਖੀ ਏ ਪੀਣ ਵਾਲੀ ਦਵਾਈ। ਤੇ ਫਿਰ ਤੂੰ ਕਾਹਤੋਂ ਰੋ ਰੋ ਲੜਾਈ ਪਵਾਈ ਸਾਡੀ ਦੋਨਾਂ ਜੀਆਂ ਦੀ? ਓਏ ਮੰਮੀ ਖਾ ਤਾਂ ਲੈਂਦੀ ਸਾਗ ਹੁਣ ਸਾਰਾ।
ਡਰਦੀ ਨੇ ਮੈਂ ਨਹੀਂ ਖਾਧੀ।
ਨਹੀਂ ਰਹਿਣ ਦੇ, ਰਾਤ ਨੂੰ ਰੋਟੀ ਸੱਚ ਘੱਟ ਹੀ ਖਾ ਮੰਮੀ। ਹੋਰ।